ਕਹਿਣ ਨੂੰ ਤੇ ਸੁਖਬੀਰ ਬਾਦਲ ਵੀ ਕਹਿੰਦੇ ਆ ਅਸੀਂ ਚੋਣ ਨਿਸ਼ਾਨ ਤੱਕੜੀ ਪੰਥਕ ਨਿਸ਼ਾਨ ਆ ਤੇ ਤੀਰ ਕਮਾਨ ਵੀ ਪੰਥਕ ਆ ਤੇ ਦੂਜਾ ਵੀ ਪੰਥਕ ਆ। ਬੜੇ ਲੋਕ ਆਏ ਪੰਥਕ ਤੇ ਗਏ। ਸਿਮਰਨਜੀਤ ਮਾਨ ਸਿੰਘ ਹੋਰਾਂ ਨੇ ਵੀ ਪੰਥ ਦੀਆਂ ਭਾਵਨਾਵਾਂ ਤੇ ਬੜਾ ਚਿਰ ਖੇਡ ਖੇਡੀ ਤੇ ਕਾਂਗਰਸ ਦੇ ਲੀਡਰਾਂ ਨੇ ਆਪਣਾ ਕਾਫੀ ਜਲੂਸ ਕੱਢਿਆ ਹੋਇਆ। ਹਾਲਾਂਕਿ ਕੱਲ੍ਹ ਆਂਹਦੇ ਆ ਕਿ ਇੱਕ ਉਹਨਾਂ ਨੇ ਵਧੀਆ ਢੰਗ ਨਾਲ ਯੂਨਿਟੀ ਦਾ ਸਬੂਤ ਦਿੱਤਾ ਜਿਹਦੇ ਵਿੱਚ ਸਾਰੀ ਲੀਡਰਸ਼ਿਪ ਆਈ ਤੇ ਕੁਝ ਇੱਕ ਗੱਲਬਾਤ ਉਹ ਕੁਝ ਇਹੋ ਜਿਹੀ ਕਰ ਜਾਂਦੇ ਕਈ ਵਾਰ ਜਿਹਦੇ ਨਾਲ ਉੱਥੋਂ ਦੇ ਲੋਕਾਂ ਦੀਆਂ ਭਾਵਨਾਵਾਂ ਵੀ ਭੜਕ ਜਾਂਦੀਆਂ।
ਉਵੇਂ ਹੀ ਇੱਥੇ ਕੇਜਰੀਵਾਲ ਐਂਡ ਪਾਰਟੀ ਨੇ ਦਿੱਲੀ ਤੋਂ ਫੈਸਲੇ ਕੀਤੇ ਆ। ਭਗਵੰਤ ਸਿੰਘ ਮਾਨ ਜਿਹੜਾ ਹੈ ਉਹ ਮਖੌਟਾ ਮੁੱਖ ਮੰਤਰੀ ਆ। ਤੁਸੀਂ ਦੇਖੋ ਕਿ ਜੋ ਇਹ ਦਿੱਲੀ ਤੋਂ ਹਾਰਦੇ ਆ, ਜੋ ਉੱਥੇ ਇਹਨਾਂ ਦਾ ਸੈਕਟਰੀਏਟ ਦੇ ਵਿੱਚ ਸਾਰਾ ਸਟਾਫ ਸੀ ਉਹ ਲਿਆ ਕੇ Punjab ਦੇ ਸੈਕਟਰੀਏਟ ਤੇ ਬਿਠਾ ਦਿੱਤਾ ਜਾਂਦਾ। ਪਹਿਲਾਂ ਤੇ ਇਹਨਾਂ ਹਿੰਦੂ ਸਿੱਖਾਂ ਵਾਲਾ ਕਰਨਾ, ਉਹ ਅੱਜ ਤੱਕ ਨਹੀਂ ਬਣਿਆ। ਫਿਰ ਇਹਨਾਂ ਨੇ ਗਲਤ ਤੇ ਕਿਸਾਨਾਂ ਦੇ ਵਿਰੋਧੀ ਜਿਹੜਾ ਇੱਕ ਵਰਤਾਂਤ ਸਿਰਜਣ ਦੀ ਯਤਨ ਕੀਤਾ, ਉਹ ਨਹੀਂ ਬਣਿਆ। ਤੀਸਰਾ ਹੁਣ ਇਹਨਾਂ ਨੇ ਪ੍ਰਵਾਸੀਆਂ ਤੇ ਪੰਜਾਬੀਆਂ ਦੇ ਵਿੱਚ ਇੱਕ ਨਵਾਂ ਜਿਹੜਾ ਹੈ ਉਹ ਹੁਣ ਵਿਵਾਦ ਛੇੜਿਆ ਹੈ। ਸੋ ਇਹ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਹੈ, ਇਹਨਾਂ ਸਾਰੇ ਇਹ ਜਿਹੜੇ ਵਰਤਰੇ ਵਰਤਾਰੇ ਆ ਇਹਨਾਂ ਦੇ ਵਿੱਚ ਆਈ ਹੈ।